ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਵੀਡੀਓ। ਕਾਫੀ ਟਾਈਮ ਪਹਿਲਾਂ ਅਸੀਂ ਇੱਕ ਗੀਤ ਰਿਕਾਰਡ ਕੀਤਾ ਸੀ ਜੋ ਸਾਡੇ ਦੋਸਤ ਸ਼ਿੰਗਾਰ ਬਛਵਾਣਾ ਦਾ ਲਿਖਿਆ ਸੀ। ਇਸ ਗੀਤ ਦੇ ਵਿੱਚ ਪੁਰਾਣਾ ਸੱਭਿਆਚਾਰ, ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ, ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਡੇ ਤੋਂ ਹਮੇਸ਼ਾ ਵਿਸਰ ਰਹੀਆਂ ਨੇ, ਸਾਡੇ ਤੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਉਹ ਨੱਕੋ ਨੱਕ ਭਰੀਆਂ ਹੋਈਆਂ ਨੇ। ਸੋ ਕਿਹੜੀਆਂ ਗੱਲਾਂ ਨੇ ਜਿਹੜੀਆਂ ਸਾਡੇ ਤੋਂ ਵਿਸਰ ਰਹੀਆਂ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਤੋਂ ਅਲੋਪ ਹੋ ਰਹੀਆਂ ਨੇ ਸਾਡੇ ਸੱਭਿਆਚਾਰ ਚੋਂ, ਸਾਡੇ ਵਿਰਸੇ ਚੋਂ? ਆਓ ਆਪਾਂ ਸੁਣਦੇ ਹਾਂ ਸ਼ਿੰਗਾਰ ਬਛਵਾਣਾ ਜੀ ਦੀ ਕਲਮ ਤੋਂ। ਪਟਕੇ ਤੇ ਜੂੜੇ, ਖੀਰ ਮਾਲ ਪੂੜੇ, ਗੰਨੇ ਦੀਆਂ ਪੋਰੀਆਂ, ਬਾਤਾਂ ਅਤੇ ਲੋਰੀਆਂ, ਦੁਆਬੇ ਦੇ ਅੰਬ, ਮੋਰਾਂ ਦੇ ਖੰਭ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਕਹਿੰਦੇ ਕਿੱਕਰਾਂ ਦੇ ਤੁੱਕੇ, ਚਿੱਠੀਆਂ ਤੇ ਰੁੱਕੇ, ਕਿੱਕਰਾਂ ਦੇ ਤੁੱਕੇ, ਚਿੱਠੀਆਂ ਤੇ ਰੁੱਕੇ, ਘੜਾ ਅਤੇ ਤੌੜੀ, ਲੱਕੜ ਦੀ ਪੌੜੀ, ਕੁੱਪ ਤੂੜੀ ਵਾਲਾ, ਦੀਵਾ ਅਤੇ ਆਲਾ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਕੋਈ ਸਮਾਂ ਸੀ ਜਦੋਂ ਸ਼ੌਂਕ ਦੇ ਤੌਰ ਤੇ ਦੰਦਾਂ ਦੇ ਵਿੱਚ ਸੋਨਾ ਮੜਾਇਆ ਜਾਂਦਾ ਸੀ। ਸੋ ਉਸ ਹਾਲਾਤ ਨੂੰ ਦੇਖਦੇ ਹੋਏ ਲਿਖਦੇ ਨੇ, ਕਹਿੰਦੇ ਸੋਨੇ ਦੇ ਦੰਦ ਤੱਕਲੇ ਤੇ ਤੰਦ, ਸੋਨੇ ਦੇ ਦੰਦ ਤੱਕਲੇ ਤੇ ਤੰਦ, ਕੈਂਠੇ ਸੱਗੀ ਫੁੱਲ, ਬਲਦਾਂ ਦੇ ਝੁੱਲ, ਗਲੋਟੇ ਤੇ ਪੂਣੀਆਂ, ਰਾਤਾਂ ਦੀਆਂ ਧੂਣੀਆਂ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਕਹਿੰਦੇ ਛਿੰਝਾਂ ਅਤੇ ਮੇਲੇ, ਆਨੇ ਟਕੇ ਧੇਲੇ, ਗੁੜ ਦੀ ਕੁਲ੍ਹਾੜੀ ਧਰਤੀ ਚੋਂ ਪਾਣੀ, ਗੁੜ ਦੀ ਕੁਲ੍ਹਾੜੀ ਧਰਤੀ ਚੋਂ ਪਾਣੀ, ਜੰਡ ਅਤੇ ਵਣ, ਗਰਨੇ ਤੇ ਸਣ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਅੱਗੇ ਕਹਿੰਦੇ ਭਗਤ ਸਰਾਭੇ ਨਾਨਕ ਜਿਹੇ ਬਾਬੇ, ਭਗਤ ਸਰਾਭੇ ਨਾਨਕ ਜਿਹੇ ਬਾਬੇ, ਛਾਂ ਅਤੇ ਰੁੱਖ, ਧੀ ਵਾਲਾ ਸੁੱਖ, ਘੱਗਰੇ ਤੇ ਚਾਦਰੇ, ਮੱਕੀਆਂ ਤੇ ਬਾਜਰੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਕਹਿੰਦੇ ਉਖਲੀਆਂ ਮੋਹਲੇ, ਛਿੱਕੂ ਅਤੇ ਗੋਲੇ, ਉਖਲੀਆਂ ਮੋਹਲੇ, ਛਿੱਕੂ ਅਤੇ ਗੋਲੇ, ਟਾਂਡਾ ਤੇ ਪੱਖੀਆਂ, ਸੰਦੂਕ ਤੇ ਚੱਕੀਆਂ, ਪੰਜਾਲੀ ਤੇ ਹਲ, ਬੜੇਵਿਆਂ ਦੀ ਖਲ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਨਸ਼ਾ ਰਹਿਤ ਜਵਾਨੀ ਦਵਾਤ ਤੇ ਕਾਨੀ, ਨਸ਼ਾ ਰਹਿਤ ਜਵਾਨੀ ਦਵਾਤ ਤੇ ਕਾਨੀ, ਬਾਬੇ ਸੌ ਸਾਲੇ ਸੁੱਥਣਾਂ ਤੇ ਨਾਲੇ, ਸਾਂਝਾਂ ਅਤੇ ਪਿਆਰ ਬੱਛੋਆਣੀਆਂ ਸ਼ਿੰਗਾਰ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਤੱਕੜੀਆਂ ਵੱਟੇ, ਸਿਰਾਂ ਤੇ ਦੁਪੱਟੇ, ਵੇ ਕਿੱਥੋਂ ਲੱਭੋਗੇ ਪੰਜਾਬੀਓ। ਜੀ ਹਾਂ, ਇਹ ਸੱਚ ਹੈ ਕਿ ਪੁਰਾਣਾ ਸਮਾਂ, ਪੁਰਾਣਾ ਵਿਰਸਾ, ਸਾਡਾ ਪੁਰਾਣਾ ਸੱਭਿਆਚਾਰ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ ਹੈ। ਸੋ ਜਿਸ ਤਰ੍ਹਾਂ ਲੇਖਕ ਨੇ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਨੇ, ਜਿਨ੍ਹਾਂ ਨੇ ਇਹ ਚੀਜ਼ਾਂ ਹੰਢਾਈਆਂ ਨੇ, ਇਹ ਚੀਜ਼ਾਂ ਵਰਤੀਆਂ ਨੇ, ਜਿਨ੍ਹਾਂ ਨੂੰ ਉਖਲੀਆਂ ਮੋਹਲੇ, ਛਿੱਕੂ, ਗੋਲੇ ਆਦਿ ਇਹ ਚੀਜ਼ਾਂ ਦਾ ਪਤਾ ਹੈ, ਉਹਨਾਂ ਨੂੰ ਇਹ ਸੁਣ ਕੇ ਜ਼ਰੂਰ ਲੱਗਿਆ ਹੋਊਗਾ ਕਿ ਅੱਜ ਦੇ ਇਸ ਤੇਜ਼ੀ ਭਰੇ ਸਮੇਂ ਦੇ ਵਿੱਚ ਅਸੀਂ ਬਹੁਤ ਕੁਝ ਖੋ ਲਿਆ। ਸੋ ਜਿਸ ਤਰ੍ਹਾਂ ਲਿਖਾਰੀ ਨੇ ਸਿਰ ਤੇ ਚੁੰਨੀਆਂ ਦੀ ਗੱਲ ਤੇ ਨਸ਼ੇ ਰਹਿਤ ਜਵਾਨੀ ਦੀ ਗੱਲ ਕੀਤੀ ਹੈ, ਇੰਜ ਲੱਗਦਾ ਕਿ ਜੇਕਰ ਇਹ ਚੀਜ਼ਾਂ ਅੱਜ ਵੀ ਅਜੇ ਵੀ ਨਾ ਸੰਭਾਲੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇਹ ਚੀਜ਼ਾਂ ਸਿਰਫ ਸ਼ਬਦਾਵਲੀ ਬਣ ਕੇ ਰਹਿ ਜਾਣੀਆਂ ਨੇ। ਸੋ ਇਸ ਕਰਕੇ ਆਓ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਸੰਭਾਲੀਏ, ਉਸ ਵਿਰਸੇ, ਅਮੀਰ ਵਿਰਸੇ ਦੇ ਨਾਲ ਜੁੜੀਏ ਜਿਹੜਾ ਸਾਥੋਂ ਪਿੱਛੇ ਹਟਦਾ ਜਾ ਰਿਹਾ ਹੈ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।